Betal Pachisi ਇੱਕ ਕਹਾਣੀ ਹੈ ਜਿਸ ਵਿੱਚ 25 ਕਹਾਣੀਆਂ ਸ਼ਾਮਲ ਹਨ। ਇਸ ਦਾ ਲੇਖਕ ਬੇਤਾਲ ਪਡਰਾਓ ਸੀ, ਜੋ ਕਿ ਇਨਸਾਫ ਲਈ ਮਸ਼ਹੂਰ ਰਾਜਾ ਵਿਕਰਮਾਦਿੱਤਿਆ ਦੇ ਨੌ ਰਤਨਾਂ ਵਿੱਚੋਂ ਇੱਕ ਸੀ। ਇਹ ਕਹਾਣੀਆਂ ਰਾਜਾ Vikram ਦੀ ਇਨਸਾਫ ਸ਼ਕਤੀ ਦਾ ਅਹਿਸਾਸ ਕਰਵਾਉਂਦੀਆਂ ਹਨ। ਇਹਨਾਂ ਕਹਾਣੀਆਂ ਵਿੱਚ ਬੇਤਾਲ ਹਰ ਰੋਜ਼ ਇੱਕ ਕਹਾਣੀ ਸੁਣਾਉਂਦਾ ਅਤੇ ਅੰਤ ਵਿੱਚ ਰਾਜੇ ਨੂੰ ਅਜਿਹਾ ਸਵਾਲ ਪੁੱਛਦਾ ਕਿ ਰਾਜੇ ਨੂੰ ਇਸ ਦਾ ਜਵਾਬ ਦੇਣਾ ਪੈਂਦਾ। ਉਸਨੇ ਇੱਕ ਸ਼ਰਤ ਰੱਖੀ ਹੋਈ ਸੀ ਕਿ ਜੇ ਰਾਜਾ ਬੋਲਿਆ ਤਾਂ ਉਸ ਨਾਲ ਗੁੱਸੇ ਹੋ ਕੇ ਮੁੜ ਦਰਖਤ ਤੇ ਲਟਕ ਜਾਵੇਗਾ। ਪਰ ਇਹ ਜਾਣਦੇ ਹੋਏ ਵੀ ਰਾਜਾ ਇਹਨਾਂ ਸਵਾਲਾਂ ਦੇ ਜਵਾਬ ਦਿੰਦਾ ਸੀ, ਕਿਉਂਕਿ ਬੇਤਾਲ ਨੇ ਇੱਕ ਹੋਰ ਸ਼ਰਤ ਵੀ ਰੱਖੀ ਸੀ ਕਿ ਜੇ ਉਹ ਰਾਜਾ ਉਸਦੇ ਸਵਾਲਾਂ ਦੇ ਜਵਾਬ ਨਹੀਂ ਦਵਾਊਗਾ ਤਾਂ ਉਸ ਨੂੰ ਮਾਰ ਦੇਊਗਾ। Vikram ਦੀ ਗੈਰ ਮੌਜੂਦਗੀ ਵਿੱਚ ਉਸਦੇ ਭਰਾ ਭਰਤਹਿਰੀ ਦੇ ਸ਼ਾਹੀ ਪਾਠ ਨੂੰ ਛੱਡਣ ਤੋਂ ਬਾਅਦ ਉਸਦੇ ਰਾਜ ਵਿੱਚ ਮੁਸੀਬਤਾਂ ਦੇ ਬੱਦਲ ਮੰਡਰਾਉਣ ਲੱਗੇ। ਕਿਸੇ ਵੀ ਸਮੇਂ ਦੁਸ਼ਮਣ ਦੇ ਹਮਲੇ ਦਾ ਖਤਰਾ ਵੱਧ ਗਿਆ। ਜਦੋਂ ਇੰਦਰ ਦੇਵ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਰਾਜ ਦੀ ਰੱਖਿਆ ਲਈ ਇੱਕ ਦੇਵਤਾ ਭੇਜਿਆ। ਉਹ ਦੇਵਤਾ ਰਾਜ ਦੀ ਸਰਹੱਦਾਂ ਦੀ ਰਾਖੀ ਕਰਦਾ ਸੀ। ਜਦੋਂ Vikram ਨੂੰ ਆਪਣੇ ਭਰਾ ਦੇ ਰਾਜ ਛੱਡਣ ਦੀ ਖਬਰ ਮਿਲੀ ਤਾਂ ਉਹ ਤੁਰੰਤ ਰਾਜ ਵਿੱਚ ਵਾਪਸ ਆ ਗਏ। ਜਿਵੇਂ ਹੀ ਉਹ ਸਰਹੱਦ ਦੇ ਨੇੜੇ ਪਹੁੰਚੇ ਤਾਂ ਦੇਵ ਨੇ ਉਹਨਾਂ ਨੂੰ ਰੋਕ ਲਿਆ। Vikram ਨੇ ਕਿਹਾ, ਮੈਂ ਇਸ ਰਾਜ ਦਾ ਰਾਜਾ ਹਾਂ, ਮੈਨੂੰ ਅੰਦਰ ਆਉਣ ਦਿਓ। ਜੇ ਤੁਸੀਂ Vikram ਹੋ ਤਾਂ ਮੇਰੇ ਨਾਲ ਲੜੋ, ਤਾਂ ਮੈਂ ਯਕੀਨ ਕਰਾ ਸਕਾਂ ਕਿ ਤੁਸੀਂ ਵੀ ਰਾਜਾ ਵਿਕਰਮਾਦਿੱਤਿਆ ਹੋ, ਦੇਵ ਨੇ ਕਿਹਾ। ਫਿਰ ਉਹਨਾਂ ਦੋਨਾਂ ਵਿੱਚ ਇੱਕ ਯੁੱਧ ਹੋਇਆ, ਜਿਸ ਵਿੱਚ Vikram ਨੇ ਉਹਨਾਂ ਨੂੰ ਹਰਾ ਦਿੱਤਾ। ਜਦੋਂ Vikram ਨੇ ਦੇਵ ਨੂੰ ਹਰਾਇਆ ਤਾਂ ਦੇਵ ਨੇ ਕਿਹਾ, Vikram, ਹੁਣ ਤੁਸੀਂ ਆਪਣੇ ਰਾਜ ਵਿੱਚ ਜਾ ਸਕਦੇ ਹੋ। ਮੈਨੂੰ ਰਾਜ ਦੀ ਸੁਰੱਖਿਆ ਲਈ ਇੰਦਰ ਦੇਵ ਨੇ ਖੁਦ ਨਿਯੁਕਤ ਕੀਤਾ ਸੀ। ਦੇਵ ਨੇ ਅੱਗੇ Vikram ਨੂੰ ਕਿਹਾ, ਤੁਹਾਡਾ ਜਨਮ ਜਿਸ ਤਾਰਾ ਮੰਡਲ ਵਿੱਚ ਹੋਇਆ ਸੀ, ਉਸ ਵਿੱਚ ਦੋ ਹੋਰ ਲੋਕ ਪੈਦਾ ਹੋਏ ਸਨ। ਉਹਨਾਂ ਵਿੱਚੋਂ ਤੁਸੀਂ ਧਰਤੀ ਦੇ ਰਾਜਾ ਬਣ ਗਏ ਹੋ। ਇੱਕ ਪਤਾਲ ਦਾ ਰਾਜਾ ਬਣ ਗਿਆ ਹੈ, ਇੱਕ ਮਹਾਨ ਜੋਗੀ ਬਣ ਗਿਆ ਹੈ ਜੋ ਲਗਾਤਾਰ ਆਪਣੀਆਂ ਸ਼ਕਤੀਆਂ ਵਧਾ ਰਿਹਾ ਹੈ। ਉਸ ਜੋਗੀ ਨੇ ਪਤਾਲ ਦੇ ਰਾਜੇ ਨੂੰ ਮਾਰ ਦਿੱਤਾ ਹੈ ਅਤੇ ਇੱਕ ਪਿਚਾਸ ਬਣਾ ਦਿੱਤਾ ਹੈ ਅਤੇ ਉਸ ਨੂੰ ਦੂਰ ਸ਼ਮਸ਼ਾਨ ਵਿੱਚ ਇੱਕ ਸੀਸ ਦੇ ਦਰਖਤ ਉੱਤੇ ਟੰਗ ਦਿੱਤਾ ਅਤੇ ਹੁਣ ਉਹ ਤੁਹਾਨੂੰ ਮਾਰਨਾ ਚਾਹੁੰਦਾ ਹੈ। ਇਹ ਸ਼ਬਦ ਕਹਿ ਕੇ ਦੇਵ ਅਦ੍ਰਿਸ਼ ਹੋ ਗਏ। ਫਿਰ ਇੱਕ ਦਿਨ ਸ਼ਕਤੀਸ਼ੀਲ ਨਾਮ ਦਾ ਇੱਕ ਜੋਗੀ ਰਾਜਾ Vikram ਨੂੰ ਮਿਲਣ ਉਹਨਾਂ ਦੇ ਰਾਜ ਵਿੱਚ ਆਇਆ ਅਤੇ ਉਸਨੇ Vikram ਨੂੰ ਇੱਕ ਸੇਬ ਦਿੱਤਾ ਅਤੇ ਚਲਾ ਗਿਆ।
Vikram ਨੂੰ ਯਾਦ ਆਇਆ ਕਿ ਦੇਵ ਨੇ ਕਿਹਾ ਸੀ ਇੱਕ ਜੋਗੀ ਉਸ ਨੂੰ ਮਾਰਨਾ ਚਾਹੁੰਦਾ ਸੀ। Vikram ਨੇ ਉਹ ਸੇਬ ਇੱਕ ਭੰਡਾਰੀ ਨੂੰ ਦਿੱਤਾ ਅਤੇ ਕਿਹਾ, ਇਸ ਸੇਬ ਦੀ ਰੱਖਿਆ ਕਰੋ, ਕੋਈ ਇਸ ਨੂੰ ਨਾ ਖਾਵੇ। ਫਿਰ ਉਹ ਜੋਗੀ ਲਗਭਗ ਹਰ ਰੋਜ਼ ਆਉਂਦਾ ਸੀ ਅਤੇ Vikram ਨੂੰ ਇੱਕ ਸੇਬ ਦਿੰਦਾ ਸੀ ਅਤੇ Vikram ਉਹ ਸੇਬ ਭੰਡਾਰੀ ਨੂੰ ਦਿੰਦਾ ਸੀ। ਇਸ ਤਰ੍ਹਾਂ ਬਹੁਤ ਸਾਰੇ ਸੇਬ ਇਕੱਠੇ ਹੋ ਗਏ ਸਨ। ਇੱਕ ਦਿਨ ਰਾਜਾ Vikram ਆਪਣੇ ਘੋੜਿਆਂ ਨੂੰ ਦੇਖਣ ਲਈ ਤਬੇਲੇ ਵਿੱਚ ਗਿਆ ਕਿ ਅਚਾਨਕ ਜੋਗੀ ਪ੍ਰਗਟ ਹੋਇਆ ਅਤੇ ਰਾਜੇ ਨੂੰ ਇੱਕ ਸੇਬ ਦੇ ਕੇ ਤੁਰਨ ਲੱਗਾ। Vikram ਨੇ ਜੋਗੀ ਨੂੰ ਰੋਕਿਆ ਅਤੇ ਕਿਹਾ, ਤੁਸੀਂ ਕੌਣ ਹੋ ਅਤੇ ਤੁਸੀਂ ਮੈਨੂੰ ਇੱਕ ਸੇਬ ਕਿਉਂ ਦਿੰਦੇ ਹੋ? ਜੋਗੀ ਨੇ ਕਿਹਾ, ਮੇਰਾ ਨਾਮ ਸ਼ਾਂਤੀਸ਼ੀਲ ਹੈ ਅਤੇ ਮੈਂ ਹਰ ਰੋਜ਼ ਇੱਕ ਸੇਬ ਦਿੰਦਾ ਹਾਂ ਕਿਉਂਕਿ ਤੁਸੀਂ ਅੱਜ ਤੱਕ ਇੱਕ ਵੀ ਸੇਬ ਨਹੀਂ ਖਾਧਾ। ਰਾਜਾ Vikram ਅਤੇ ਜੋਗੀ ਗੱਲਾਂ ਕਰ ਰਹੇ ਸਨ ਕਿ ਅਚਾਨਕ ਇੱਕ ਬਾਂਦਰ ਨੇੜਲੇ ਦਰੱਖਤ ਤੋਂ ਛਾਲ ਮਾਰ ਕੇ Vikram ਦੇ ਹੱਥੋਂ ਇੱਕ ਸੇਬ ਲੈ ਲਿਆ। ਉਹ ਬਾਂਦਰ ਵਾਪਸ ਦਰੱਖਤ ਤੇ ਚੜ੍ਹ ਗਿਆ ਤੇ ਸੇਬ ਨੂੰ ਖਾਣ ਲੱਗਾ। ਜਿਵੇਂ ਹੀ ਉਸਨੇ ਸੇਬ ਕੱਟਿਆ, ਸੇਬ ਵਿੱਚੋਂ ਇੱਕ ਚਮਤਕਾਰ ਰੋਸ਼ਨੀ ਨਿਕਲੀ ਅਤੇ ਬਾਂਦਰ ਨੇ ਸੇਬ ਨੂੰ ਸੁੱਟ ਦਿੱਤਾ। Vikram ਨੇ ਕੱਟਿਆ ਹੋਇਆ ਸੇਬ ਚੁੱਕਿਆ। ਸੇਬ ਦੇ ਅੰਦਰ ਇੱਕ ਲਾਲ ਗਹਿਣਾ ਚਮਕ ਰਿਹਾ ਸੀ। Vikram ਨੇ ਤੁਰੰਤ ਭੰਡਾਰੀ ਨੂੰ ਸਾਰੇ ਸੇਬ ਲਿਆਉਣ ਲਈ ਕਿਹਾ। ਸਾਰੇ ਸੇਬਾਂ ਵਿੱਚੋਂ ਇੱਕ ਲਾਲ ਗਹਿਣਾ ਸੀ ਜੋ ਚਮਕ ਰਿਹਾ ਸੀ ਤੇ ਫਿਰ ਇੱਕ ਜੌਹਰੀ ਬੁਲਾਇਆ ਗਿਆ। ਜੌਹਰੀ ਨੇ ਦੱਸਿਆ ਕਿ ਲਾਲ ਜਾਵੜਾ ਬਹੁਤ ਕੀਮਤੀ ਹੈ, ਹਰ ਇੱਕ ਜਵਾਹਰ ਇੱਕ ਰਾਜ ਦੇ ਬਰਾਬਰ ਹੈ। ਇਹ ਸੁਣ ਕੇ Vikram ਉਸ ਨੂੰ ਇਕੱਲਿਆਂ ਲੈ ਗਿਆ ਤੇ ਕਹਿਣ ਲੱਗਾ ਕਿ ਤੁਸੀਂ ਮੈਨੂੰ ਇਹ ਲਾਲ ਕਿਉਂ ਦਿੱਤਾ ਹੈ? ਜੋਗੀ ਜੀ ਨੇ ਜਵਾਬ ਦਿੱਤਾ, ਮਹਾਰਾਜ, ਰਾਜਾ, ਗੁਰੂ, ਜੋਤਸ਼ੀ, ਵੈਦਿਆ ਅਤੇ ਧੀ ਦੇ ਘਰ ਕਦੇ ਵੀ ਘਰ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਜੋਗੀ ਨੇ ਅੱਗੇ ਕਿਹਾ, ਗੱਲ ਇਹ ਹੈ ਕਿ ਮੈਂ ਗੋਦਾਵਰੀ ਨਦੀ ਦੇ ਕੰਢੇ ਸ਼ਮਸ਼ਾਨ ਵਿੱਚ ਇੱਕ ਮੰਤਰ ਸਾਬਤ ਕਰ ਰਿਹਾ ਹਾਂ। ਜਦੋਂ ਇਹ ਪੂਰੀ ਹੋ ਜਾਵੇਗੀ, ਮੇਰੀ ਇੱਛਾ ਪੂਰੀ ਹੋ ਜਾਵੇਗੀ ਤੇ ਮੈਂ ਤੈਨੂੰ ਸਾਰੀ ਦੁਨੀਆ ਦਾ ਰਾਜਾ ਬਣਾ ਦਿਆਂਗਾ। ਜੇ ਤੂੰ ਇੱਕ ਰਾਤ ਮੇਰੇ ਕੋਲ ਰਹੇ ਤਾਂ ਮੰਤਰ ਸਾਬਤ ਹੋ ਜਾਵੇਗਾ। ਇੱਕ ਰਾਤ ਤੂੰ ਬਾਹਾਂ ਬੰਨ੍ਹ ਕੇ ਇਕੱਲਾ ਮੇਰੇ ਕੋਲ ਆਇਆ। ਇਹ ਕਹਿ ਕੇ ਜੋਗੀ ਚਲਾ ਗਿਆ। ਰਾਜਾ Vikram ਜੋਗੀ ਦੁਆਰਾ ਦੱਸੇ ਗਏ ਦਿਨ ਤੇ ਸਮੇਂ ਤੇ ਆਪਣੀ ਝੋਪੜੀ ਤੇ ਪਹੁੰਚ ਗਿਆ। ਸਰ, ਮੇਰੇ ਲਈ ਕੀ ਹੁਕਮ ਹੈ? ਰਾਜੇ ਨੇ ਜੋਗੀ ਨੂੰ ਪੁੱਛਿਆ। ਇੱਥੋਂ ਦੱਖਣ ਦਿਸ਼ਾ ਵਿੱਚ 2 ਕੋਸ ਦੀ ਦੂਰੀ ਤੇ ਸ਼ਮਸ਼ਾਨ ਘਾਟ ਵਿੱਚ ਇੱਕ ਸੀਰਸ ਦੇ ਦਰੱਖਤ ਤੇ ਇੱਕ ਲਾਸ਼ ਲਟਕੀ ਹੈ। ਉਸ ਲਾਸ਼ ਨੂੰ ਮੇਰੇ ਕੋਲ ਲਿਆਓ।
ਉਦੋਂ ਤੱਕ ਮੈਂ ਇੱਥੇ ਆਪਣੀ ਪ੍ਰਾਪਤੀ ਕਰਾਂਗਾ, ਜੋਗੀ ਨੇ Vikram ਨੂੰ ਕਿਹਾ। ਇਹ ਸੁਣ ਕੇ Vikram ਉਸ ਸ਼ਮਸ਼ਾਨ ਘਾਟ ਵੱਲ ਚਲਾ ਗਿਆ। ਉਹ ਰਾਤ ਬਹੁਤ ਭਿਆਨਕ ਸੀ। ਕਾਲੀ ਰਾਤ, ਜਿਸ ਵਿੱਚ ਮੀਂਹ ਵੀ ਪੈ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਕਿ ਸ਼ਮਸ਼ਾਨ ਘਾਟ ਵਿੱਚ ਭੂਤਾਂ ਨੇ ਤਬਾਹੀ ਮਚਾ ਦਿੱਤੀ ਸੀ। ਚਾਰੇ ਪਾਸੇ ਤੋਂ ਭਿਆਨਕ ਆਵਾਜ਼ਾਂ ਆ ਰਹੀਆਂ ਸਨ। ਉਹਨਾਂ ਚੀਜ਼ਾਂ ਵੱਲ ਧਿਆਨ ਦਿੱਤੇ ਬਿਨਾਂ Vikram ਸੀਰਸ ਦੇ ਦਰੱਖਤ ਕੋਲ ਪਹੁੰਚ ਗਿਆ। ਇਹ ਉਹੀ ਦਰੱਖਤ ਸੀ ਜਿਸ ਬਾਰੇ ਜੋਗੀ ਨੇ ਉਸ ਨੂੰ ਦੱਸਿਆ ਸੀ। ਇਹ ਇੱਕ ਭਿਆਨਕ ਸੁੱਕਾ ਰੁੱਖ ਸੀ ਜਿਸ ਉੱਤੇ ਪਿਚਾਸ ਰੱਸੀ ਨਾਲ ਲਟਕ ਰਿਹਾ ਸੀ। Vikram ਨੇ ਆਪਣੀ ਤਲਵਾਰ ਨਾਲ ਰੱਸੀ ਨੂੰ ਕੱਟ ਦਿੱਤਾ ਅਤੇ ਜਿਵੇਂ ਹੀ ਉਹ ਦਰੱਖਤ ਤੋਂ ਹੇਠਾਂ ਉਤਰਿਆ, ਪਿਚਾਸ ਵਾਪਸ ਦਰੱਖਤ ਤੇ ਚਲਾ ਗਿਆ ਅਤੇ ਰੱਸੀ ਨਾਲ ਲਟਕ ਗਿਆ। Vikram ਨੇ ਫਿਰ ਰੱਸੀ ਕੱਟੀ, ਪਿਚਾਸ ਛਾਲ ਮਾਰ ਕੇ ਉਸ ਨੂੰ ਫੜ ਲਿਆ ਤੇ ਚਾਦਰ ਦੀ ਮਦਦ ਨਾਲ ਪਿਚਾਸ ਨੂੰ ਮੋਢੇ ਤੇ ਬੰਨ੍ਹ ਲਿਆ। ਪਿਚਾਸ ਗਰਜਿਆ ਤੇ ਰੋਣ ਲੱਗਾ। Vikram ਨੇ ਪੁੱਛਿਆ, "ਤੁਸੀਂ ਕੌਣ ਹੋ?" ਜਵਾਬ ਵਿੱਚ ਪਿਚਾਸ ਉੱਚੀ-ਉੱਚੀ ਹੱਸਣ ਲੱਗਾ। Vikram ਨੇ ਫਿਰ ਪੁੱਛਿਆ, "ਤੁਸੀਂ ਕੌਣ ਹੋ?" ਕੋਈ ਜਵਾਬ ਨਹੀਂ ਆਇਆ। ਰਾਜਾ ਉਸ ਪਿਚਾਸ ਨੂੰ ਲੈ ਕੇ ਜੋਗੀ ਦੀ ਕੁਟੀਆ ਵੱਲ ਤੁਰ ਪਿਆ। ਇਹ ਦੇਖ ਕੇ ਪਿਚਾਸ ਨੇ ਉਸ ਨੂੰ ਪੁੱਛਿਆ, "ਰਾਜਨ, ਤੂੰ ਬਹੁਤ ਬਹਾਦਰ ਹੈ। ਤੂੰ ਕੌਣ ਹੈ ਅਤੇ ਮੈਨੂੰ ਕਿੱਥੇ ਲੈ ਜਾ ਰਿਹਾ ਹੈ?" ਰਾਜਾ Vikram ਨੇ ਜਵਾਬ ਦਿੱਤਾ, "ਮੇਰਾ ਨਾਮ Vikram ਹੈ। ਮੈਂ ਧਾਰਾ ਨਗਰੀ ਦਾ ਰਾਜਾ ਹਾਂ। ਮੈਂ ਤੁਹਾਨੂੰ ਜੋਗੀ ਕੋਲ ਲੈ ਜਾ ਰਿਹਾ ਹਾਂ। ਮੈਂ ਤੁਹਾਡੇ ਨਾਲ ਇੱਕ ਸ਼ਰਤ ਤੇ ਜਾਵਾਂਗਾ, ਪਿਚਾਸ ਨੇ ਕਿਹਾ। ਫਿਰ ਰਾਜੇ ਨੇ ਪੁੱਛਿਆ, "ਅਤੇ ਉਹ ਸ਼ਰਤ ਕੀ ਹੈ?" ਤਦ ਪਿਚਾਸ ਨੇ ਕਿਹਾ, "ਬੁੱਧਵਾਨ, ਸਿਆਣਾ ਉਹਨਾਂ ਦੇ ਦਿਨ ਚੰਗੇ ਕੰਮਾਂ ਵਿੱਚ ਬਤੀਤ ਹੁੰਦੇ ਹਨ, ਜਦੋਂ ਕਿ ਮੂਰਖਾਂ ਦੇ ਦਿਨ ਝਗੜੇ ਅਤੇ ਨੀਂਦ ਵਿੱਚ ਬਤੀਤ ਹੁੰਦੇ ਹਨ। ਚੰਗਾ ਹੋਵੇਗਾ ਜੇਕਰ ਸਾਡਾ ਰਿਸ਼ਤਾ ਚੰਗੀਆਂ ਗੱਲਾਂ ਦੀ ਚਰਚਾ ਵਿੱਚ ਹੀ ਲੰਘ ਜਾਵੇ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗਾ ਅਤੇ ਇੱਕ ਸਵਾਲ ਪੁੱਛਾਂਗਾ। ਜੇਕਰ ਤੁਸੀਂ ਜਵਾਬ ਦਿੱਤਾ ਤਾਂ ਮੈਂ ਉਸ ਦਰੱਖਤ ਕੋਲ ਵਾਪਸ ਜਾਵਾਂਗਾ ਅਤੇ ਜੇਕਰ ਤੁਸੀਂ ਚੁੱਪ ਰਹੇ ਤਾਂ ਮੈਂ ਤੁਹਾਨੂੰ ਮਾਰ ਦਿਆਂਗਾ।" Vikram ਨੇ ਉਸ ਦੀ ਗੱਲ ਮੰਨ ਲਈ ਤੇ ਪੁੱਛਿਆ, "ਆਪਣਾ ਨਾਂ ਦੱਸੋ।" "ਮੇਰਾ ਨਾਂ ਬੇਤਾਲ ਹੈ। ਹੁਣ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਵਾਂਗਾ। ਮੇਰੀ ਸਾਰੀ ਸ਼ਰਤਾਂ ਯਾਦ ਰੱਖਿਓ।" ਇਸ ਤਰ੍ਹਾਂ Vikram betaal ਦੀ ਕਹਾਣੀ ਸ਼ੁਰੂ ਹੋਈ। ਬੇਤਾਲ ਉਸ ਨੂੰ ਕਹਾਣੀ ਸੁਣਾਉਂਦਾ, ਫਿਰ ਉਸ ਕਹਾਣੀ ਨਾਲ ਜੁੜਿਆ ਕੋਈ ਸਵਾਲ ਪੁੱਛਦਾ। Vikram ਆਪਣੇ ਰਾਜੇ ਦਾ ਧਰਮ ਨਿਭਾਉਂਦੇ ਹੋਏ ਉਸ ਦੇ ਸਵਾਲ ਦਾ ਜਵਾਬ ਦਿੰਦਾ ਅਤੇ ਬੇਤਾਲ ਵਾਪਸ ਉੱਠਦਾ, ਉਸੇ ਰੁੱਖ ਤੇ ਲਟਕ ਆਉਂਦਾ।